ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਸੰਘਣੀ ਧੁੰਦ, ਹਨੇਰੀ ਰਾਤ ਸਟੇਸ਼ਨ ਤੇ ਖੜੀ ਰੇਲ ਗੱਡੀ 'ਚ ਵੱਜੀ ਲੋਕਲ ਟ੍ਰੇਨ, ਮਿੰਟਾਂ 'ਚ ਵਿਛ ਗਈਆਂ ਲਾਸ਼ਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਪੰਜਾਬ ਰਾਜਪਾਲ ਦੀ ਰੈਲੀ 'ਚ ਹੋਏ ਸ਼ਾਮਲ, ਸੁਖਬੀਰ ਬਾਦਲ ਵੀ ਰਹੇ ਮੌਜੂਦ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕਾਰ ਦੀ ਟੱਕਰ ਨਾਲ ਗਈ ਸੀ ਜਾਨ, ਪਰਿਵਾਰ ਨੂੰ ਮਿਲੇਗਾ ਸੱਠ ਲੱਖ ਤੋਂ ਵੀ ਵੱਧ ਮੁਆਵਜ਼ਾ, ਪਤਨੀ, ਬੇਟਾ ਤੇ ਮਾਤਾ ਪਿਤਾ ਹਿੱਸੇਦਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਰਾਜਪਾਲ ਯਾਦਵ ਦੇ ਸਮਰਥਨ ਤੇ ਆਏ ਸੋਨੂ ਸੂਦ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸੋਨੇ ਚਾਂਦੀ ਖਰੀਦਣ ਦਾ ਸੁਨਹਿਰੀ ਮੌਕਾ, ਕੀਮਤਾਂ 'ਚ ਆਈ ਭਾਰੀ ਗਿਰਾਵਟ। ਉਨੱਤੀ ਮਹੀਨੇ ਤੋਂ ਬੰਦ ਲਤੀਫਪੁਰਾ ਰੋਡ ਤੇ ਕਬਜ਼ੇ ਹਟਾਏ, ਲੋਕ ਪੈਟਰੋਲ ਦੀਆਂ ਬੋਤਲਾਂ ਲੈ ਕੇ ਪਾਣੀ ਦੀ ਟੰਕੀ ਤੇ ਚੜ੍ਹੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਵਾਸੀਆਂ ਲਈ ਮਚੀ ਹਾਹਾਕਾਰ, ਬਿਜਲੀ ਬਿੱਲਾਂ ਨੂੰ ਲੈ ਕੇ ਪਿਆ ਵੱਡਾ ਪੰਗਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅੰਮ੍ਰਿਤਸਰ ਵਿੱਚ ਵੱਡਾ ਐਨਕਾਊਂਟਰ, ਪੁਲਿਸ ਨਾਲ ਮੁੱਠਭੇੜ ਦੌਰਾਨ ਚੱਲਿਆ ਤਾੜ-ਤਾੜ ਗੋਲੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਗਵੰਤ ਮਾਨ ਦੀ ਪੰਜਾਬੀਆਂ ਨੂੰ ਅਪੀਲ, ਸਿਹਤ ਯੋਜਨਾ ਬਾਰੇ ਵਿਰੋਧੀਆਂ ਦੇ ਕੂੜ ਪ੍ਰਚਾਰ ਤੇ ਨਾ ਕਰੋ ਭਰੋਸਾ। ਨਸ਼ਿਆਂ ਖਿਲਾਫ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਦਾ ਪ੍ਰੇਰਣਾਦਾਇਕ ਸੰਦੇਸ਼, ਰਾਣਾ ਸੋਢੀ ਦੇ ਨਿਕਾਸ ਤੇ ਇੱਕ ਘੰਟਾ ਠਹਿਰੇ। ਅਗਲੀ ਖਬਰ ਦੀ ਗੱਲ ਕਰਦੇ ਆ, ਬੈੱਡ ਵਾਲੇ ਬਿਆਨ ਤੇ ਬੋਲੇ ਬਾਜਵਾ, ਕਿਹਾ ਮਾਫੀ ਕਦੇ ਨਹੀਂ ਮੰਗਾਂਗੇ, ਮੇਰੀ ਲੀਗਲ ਟੀਮ ਦੇਵੇਗੀ ਜਵਾਬ। ਤਿੰਨ ਬੱਚਿਆਂ ਦੇ ਸਿਰੋਂ ਉੱਠਿਆ ਮਾਂ ਦਾ ਸਾਇਆ, ਵਾਰਦਾਤ ਮਗਰੋਂ ਖੁਦ ਪਹੁੰਚਿਆ ਥਾਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਦੇਹਰਾਦੂਨ 'ਚ ਭਿਆਨਕ ਸੜਕ ਹਾਦਸਾ, ਖੱਡ 'ਚ ਗੱਡੀ ਡਿੱਗਣ ਨਾਲ ਤਿੰਨ ਔਰਤਾਂ ਦੀ ਮੌਤ, ਪੰਜ ਜ਼ਖਮੀ। ਅਗਲੀ ਖਬਰ ਦੀ ਗੱਲ ਕरें, ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਮੀਂਹ ਪੈਣ ਦੀ ਸੰਭਾਵਨਾ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।